ਵਾਹ।
ਭੈਣ ਜੀ, ਕੀ ਹੋਇਆ, ਥੱਕ ਗਏ ਜੇ?
ਨਹੀਂ ਨਹੀਂ, ਥੱਕਣਾ ਕੀ ਆ, ਮੈਂ ਸੋਚਣ ਡਈ ਆ ਕਿੰਨਾ ਖਾਲੀ ਖਾਲੀ ਘਰ ਹੋ ਗਿਆ ਹੈ। ਕਿਰਨ ਗਈ ਹੈ, ਰੌਣਕ ਹੀ ਨਾਲ ਚੱਲ ਗਈ ਹੈ। ਤੇ ਤੁਸੀਂ ਫੋਨ ਕਰਨਾ ਸੀ, ਸੀਮਾ ਹੁਣੀ ਆਏ ਨਹੀਂ ਅਜੇ ਤੱਕ।
ਭੈਣ ਜੀ, ਮੈਂ ਫੋਨ ਕੀਤਾ ਸੀ ਕਿ ਤੁਸੀਂ ਤਾਂ ਕਹਿੰਦੇ ਸੀ ਆ ਜਾਣਾ, ਪਰ ਉਹ ਲੱਕੀ ਕਹਿੰਦਾ ਕਿ ਉਹਦੀ ਸੱਸ ਹੀ ਨਹੀਂ ਆਉਣ ਦੇਣ ਡਈ। ਉਹ ਕਹਿੰਦੇ ਮੈਂ ਨਹੀਂ ਜਾਣ ਦੇਣਾ, ਸਵੇਰੇ ਜਾਇਓ। ਆਹ ਲਓ ਫੜੋ ਭੈਣ ਜੀ ਚਾਹ। ਪਰ ਵੇਖ ਲਓ ਭੈਣ ਜੀ, ਇਹ ਧੀਆਂ ਪਰਮਾਤਮਾ ਨੇ ਕਿਸ ਤਰ੍ਹਾਂ ਦੀ ਚੀਜ਼ ਬਣਾਉਂਦੀਆਂ। ਜਦੋਂ ਘਰੇ ਹੁੰਦੀਆਂ ਤੇ ਕਹੀਦਾ ਉੱਡ ਜੋ, ਉੱਡ ਜੋ, ਉੱਡ ਜੋ, ਜਾਓ ਆਪਣੇ ਘਰਾਂ ਨੂੰ, ਤੇ ਜਦੋਂ ਚਲੇ ਜਾਂਦੀਆਂ ਵਿਹੜਾ ਹੀ ਸੂਨਾ ਕਰਕੇ ਰੱਖ ਜਾਂਦੀਆਂ।
ਉੜ ਜੋ, ਉੜ ਜੋ, ਸੋਨਾ ਕਰ ਜਾਂਦੀਆਂ।
ਅਸਲ ਵਿੱਚ ਤਾਂ ਭੈਣ ਜੀ ਧੀਆਂ ਤੇ ਘਰ ਦੀ ਰੌਣਕ ਹੁੰਦੀਆਂ।
ਧੀਆਂ ਨਾਲ ਹੀ ਰੌਣਕਾਂ ਹੁੰਦੀਆਂ ਭੈਣ ਜੀ। ਮੁੰਡੇ ਤੇ ਬਾਹਰ ਚਲੇ ਜਾਂਦੇ ਆ, ਧੀਆਂ ਹੀ ਘਰ ਰਹਿੰਦੀਆਂ ਨੇ, ਨਾਲ ਰਲ ਕੇ ਕੰਮ ਕਰਦੀਆਂ ਨੇ, ਤੇ ਉਹਨਾਂ ਦੇ ਬਿਨਾਂ ਉੱਥੇ ਗੁਜ਼ਾਰਾ ਨਹੀਂ ਨਾ ਹੁੰਦਾ।
ਭੈਣ ਜੀ, ਨਾਲੇ ਮੇਰੀ ਧੀ, ਮੇਰੀ ਧੀ ਤਾਂ ਪੁੱਤਾਂ ਤੋਂ ਵੱਧ ਕੇ ਸੀ।
ਵੱਧ ਕੇ ਸੀ।
ਜਿਉਂ ਉਹਦਾ ਪਿਓ ਗਿਆ ਤੂੰ ਹੀ ਉਹਨੇ ਸਾਰੀ ਜ਼ਿੰਮੇਵਾਰੀ ਘਰ ਦੀ ਸਾਂਭੀ। ਭੈਣ ਜੀ, ਕਿਸੇ ਚੀਜ਼ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਉਸ ਕੁੜੀ ਨੇ।
ਨਹੀਂ, ਬੜੀ ਜ਼ਿੰਮੇਵਾਰੀ ਨਾਲ ਭੈਣ ਜੀ ਉਹਨੇ ਕੰਮ ਸਾਂਭਿਆ। ਮੈਂ ਜਦੋਂ ਦੀ ਆਈ ਮੈਂ ਵੇਖਣ ਡਈ ਹਾਂ, ਕੁੜੀ ਇੱਕ ਮਿੰਟ ਨਹੀਂ ਸੀ ਬਹਿੰਦੀ, ਬਾਹਰੋਂ ਕਰਿਆ, ਅੰਦਰ ਕਰਿਆ, ਰਸੋਈ ਦਾ ਕਰ ਲਾ, ਇੱਦਾਂ ਕਰ ਲਾ। ਮੈਂ ਸੀਮਾ ਨੂੰ ਆਨੀ ਵੀ ਸੀਮਾ ਕਿੰਨਾ ਕੰਮ ਕਰਦੀ ਕੁੜੀ। ਨਹੀਂ ਮੰਮੀ, ਮੈਂ ਕਰਦੀ ਹਾਂ ਨਾਲ। ਮਗਰ ਵੇਖੋ ਅੱਜ ਚਲੀ ਗਈ ਹੈ ਤੇ ਖਾਲੀ ਘਰ ਲੱਗਣ ਡਿਆ, ਤੇ ਸੀਮਾ ਵੀ ਨਹੀਂ ਹੈਗੀ ਤੇ ਅਸੀਂ ਦੋਵੇਂ ਭੈਣਾਂ ਬੈਠੀਆਂ ਤੇ ਮਨ ਜਿਹਾ ਬੜਾ ਖਰਾਬ ਹੁੰਦਾ।
ਭੈਣ ਜੀ, ਉਹ ਤਾਂ ਗੱਲ ਠੀਕ ਹੈ ਭੈਣ ਜੀ, ਮੈਂ ਵੀ ਬੜੀ ਭਾਗਾਂ ਵਾਲੀ ਹਾਂ ਕਿ ਮੈਨੂੰ ਇਹੋ ਜਿਹੇ ਕੁੜਮ ਮਿਲੇ ਆ। ਮੈਂ ਸਮਝਦੀ ਭੈਣ ਜੀ ਤੁਸੀਂ ਹਰ ਗੱਲ 'ਚ ਸੀਮਾ ਨੂੰ ਗਲਤ ਕਹਿੰਦੇ ਜੇ, ਪਰ ਭੈਣ ਜੀ ਕੋਈ ਗੱਲ ਨਹੀਂ, ਨਿਆਣੀ ਸਿਆਣੀ ਆ, ਆਪੇ ਸਮਝ ਜਾਏਗੀ ਭੈਣ ਜੀ।
ਨਹੀਂ ਪੁੱਤ, ਜੋ ਮੈਂ ਵੀ ਨਹੀਂ ਹੈ ਨਾ ਕਿ ਮੈਂ ਪੁੱਤ ਮੈਂ ਤੈਨੂੰ ਕਹਿੰਦੀ ਆ ਵੀ ਤੂੰ ਉਹਨੂੰ ਹਿੰਮਤ ਦਿਆ ਕਰ, ਬਲ ਦਿਆ ਕਰ, ਉਹ ਬਾਹਰੋਂ ਕਰਕੇ ਆਉਂਦੀ, ਤੂੰ ਘਰ ਸਾਰਾ ਕਰ ਕਰ। ਇਸ ਕਰਕੇ ਮੈਨੂੰ ਆਨੀ ਭੈਣ ਜੀ ਉਹ ਵੀ ਮਾੜੀ ਨਹੀਂ ਗੀ, ਬਹੁਤ ਚੰਗੀ ਆ। ਤੇ ਮਾਂ ਦਾ ਤਾਂ ਕੰਮ ਹੀ ਹੁੰਦਾ ਅਕਲ ਦੇਣਾ, ਵੀ ਕਰਦੇ ਨੇ ਵੀ ਕਹਿਣਾ ਵੀ ਆਹ ਨਹੀਂ ਕੀਤਾ, ਆਹ ਕਰ ਲੈ ਪੁੱਤ ਤੂੰ। ਅੱਜ ਵੇਖਾਂ ਦੋਵੇਂ ਨਹੀਂ ਹੈਗੀਆਂ ਘਰ ਤੇ ਘਰ ਹੀ ਖਾਣ ਨੂੰ ਪੈਣ ਡਿਆ। ਮੈਂ ਇੱਥੇ ਆ ਕੇ ਲੰਮੀ ਪੈ ਗਈ ਹਾਂ, ਤੁਸੀਂ ਉੱਧਰ ਬੈਠੇ ਸੀ।
ਭੈਣ ਜੀ, ਭੈਣ ਜੀ, ਸਾਰਿਆਂ ਨਾਲੋਂ ਔਖਾ ਫੈਸਲਾ ਇਹੋ ਹੀ ਲੈਣ ਵਾਲਾ ਸੀ ਕਿ ਕਿਰਨ ਆਪਣੇ ਘਰੇ ਜਾਵੇ, ਵਿਆਹ ਨੂੰ ਹਾਂ ਕਰ ਦੇ। ਭੈਣ ਜੀ, ਉਹ ਤਾਂ ਕਰਮਾਂ ਵਾਲਾ ਦਿਨ ਸੀ ਜਿਸ ਦਿਨ ਰਿਸ਼ਤਾ ਆ ਗਿਆ ਤੇ ਅੱਜ ਮੇਰੀ ਧੀ ਆਪਣੇ ਘਰ ਚਲੀ ਗਈ ਹੈ।
ਮਗਰ ਭੈਣ ਜੀ ਬਹੁਤ ਖੁਸ਼ੀ ਵਾਲੀ ਗੱਲ ਹੈ, ਧੀ ਆਪਣੇ ਘਰ ਗਈ ਨਾ, ਮਾਂ ਦਾ ਕਲੇਜਾ ਠੰਡਾ ਹੁੰਦਾ ਹੈ ਵੀ ਧੀ ਆਪਣੇ ਘਰ ਵਸੇ ਰਸੇ, ਹੱਸਦੀ ਆਵੇ ਤੇ ਹੱਸਦੀ ਜਾਵੇ।
ਭੈਣ ਜੀ, ਬੰਦੇ ਵੀ ਰੱਬ ਦੀ ਕਿਰਪਾ ਨਾਲ ਬੜੇ ਸੋਹਣੇ ਮਿਲ ਗਏ।
ਨਹੀਂ,
ਅੱਛਾ, ਫੁਲਕਾ ਖਾਣਾ ਜੇ?
ਮੇਰਾ ਤਾਂ ਭੈਣ ਜੀ ਨਹੀਂ ਕਰਦਾ, ਸੀਮਾ ਆਊਗੀ ਤੇ ਫਿਰ ਵੇਖਾਂਗੇ, ਨਾ ਸੀਮਾ ਨਾ ਕਿਰਨ। ਮੈਨੂੰ ਤਾਂ ਘਰ ਹੀ ਵੀ ਨਾ ਇੱਧਰ ਵੇਖਣ ਨੂੰ ਜੀ ਕਰਦਾ ਨਾ ਇੱਧਰ ਮੇਰਾ।
ਚਲੋ, ਉਹ ਪ੍ਰਾਹੁਣੇ ਕਹਿੰਦੇ ਆਪਾਂ ਰਾਤ ਨਹੀਂ ਰਹਿਣਾ, ਜਾਣਾ, ਤੇ ਮੈਂ ਵੇਖਾਂ ਉਹਨਾਂ ਨੂੰ। ਠੀਕ ਹੈ, ਚੱਲ ਠੀਕ ਹੈ ਭੈਣ ਜੀ, ਦਵਾਈ ਖਾ ਲਿਓ, ਇਹ ਨਾ ਬਾਅਦ ਚ ਸੀਮਾ ਕਵੇ ਕਿ ਮੇਰੀ ਮੰਮੀ ਨੂੰ ਦਵਾਈ ਨਹੀਂ ਪੁੱਛੀ।
ਚਲੋ ਕੋਈ ਨਹੀਂ, ਤੋਰ ਤੋਰਿਆ ਤੁਸੀਂ ਪਰੌਣੇ। ਮੈਂ ਖਾ ਨਹੀਂ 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 ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਦਵਾਈ ਖਾ ਲੈਣਾ।
ਹਾਂਜੀ, ਆ ਗਈ, ਆ ਗਈ ਭੈਣ ਜੀ, ਆ ਗਈ ਮੈਂ।
ਮੈਂ ਦਵਾਈ ਤੇ ਮੈਂ ਆਪਣੀ ਲੋੜ ਨੂੰ ਖਾਣੀ ਆ। ਸੀਮਾ ਤੇ ਮੇਰੀ ਇੰਨੀ ਦੇਖਭਾਲ ਕਰਦੀ ਹੈ। ਚਲ ਕੋਈ ਨਹੀਂ।
ਓਹੋ, ਡੈਕੋਰੇਸ਼ਨ ਵਾਲਿਆਂ ਨੂੰ ਕਿਹਾ ਵੀ ਸੀ ਕਿ ਚੰਗੀ ਤਰ੍ਹਾਂ ਕਰਕੇ ਜਾਣਾ।
ਇਸ਼ਿਕਾ, ਇਹਨੂੰ ਛੱਡ ਪਹਿਲਾਂ ਪਹਿਲਾਂ ਤੂੰ ਮੈਨੂੰ ਦੱਸ, ਕਿਤੇ ਚੱਲੀ ਆ? ਸਵੇਰੇ ਸਵੇਰੇ ਤਿਆਰ ਹੋ ਕੇ ਬੈਠ ਗਏ ਆ।
ਸੋਹਣੀ ਲੱਗਣ ਹੈ ਨਾ?
ਸੋਹਣੀ ਤੇ ਮੇਰੀ ਧੀ ਵੈਸੇ ਵੀ ਹੈਗੀ ਆ, ਤੇ ਹੁਣ ਹੋਰ ਜ਼ਿਆਦਾ ਸੋਹਣੀ ਲੱਗਦੀ। ਚੱਲੀ ਕਿਤੇ?
ਨਹੀਂ, ਉਹ ਤੁਸੀਂ ਜਿਹੜੀ ਰਸਮ ਵਗੈਰਾ ਕਰਵਾਉਣੀ ਸੀ ਤੇ ਉਹ ਕਰਨ ਤੋਂ ਬਾਅਦ ਚਾਚੂ ਚਾਚੀ ਘੁੰਮਣ ਚੱਲੇ ਆ ਤੇ ਮੈਂ ਉਹਨਾਂ ਦੇ ਨਾਲ ਜਾਣਾ।
ਤੇ ਉਹਨਾਂ ਨੂੰ ਤੂੰ ਕਹਿ ਦਿੱਤਾ ਵਾ?
ਹਾਂ।
ਦੇਖ ਲੈ।
ਹਾਂ, ਕਿਹਾ ਵਾ ਮੈਂ।
ਲੈ, ਤੂੰ ਐਵੇਂ ਤਿਆਰ ਹੋ ਜਾ ਕਰ, ਤੈਨੂੰ ਕਿਸੇ ਨੇ ਕਿਹਾ ਨਾਲ ਜਾਣ ਨੂੰ?
ਤੇ ਮੈਂ ਤੇਰੇ ਨਾਲ ਥੋੜੀ ਚੱਲੀ ਆ।
ਨਾਲੇ ਮੇਰੀ ਗੱਲ ਸੁਣ, ਆ ਬਹੁਤੀ ਮੇਰੀ ਰੀਸ ਨਾ ਕਰਿਆ ਕਰ।
ਜ਼ਿਆਦਾ ਬਕਵਾਸ ਨਾ ਕਰ, ਮੈਂ ਤੇਰੀ ਰੀਸ ਨਹੀਂ ਕੀਤੀ, ਤੂੰ ਮੇਰੀ ਰੀਸ ਕੀਤੀ ਆ।
ਉਹ ਮੈਂ ਬੜੇ ਦਿਨ ਪਹਿਲਾਂ ਹੀ ਆ ਕੱਪੜੇ ਲੈਣ ਤੇ ਸੀ, ਤੂੰ ਹੀ ਜਾ ਕੇ ਕੱਲ ਲੈਂਦੇ ਆ।
ਹੂੰ। ਉਹ ਜਾ।
ਹਾਂ।
ਵੀ ਨਾ ਲੜੋ।
ਪਹਿਲਾਂ ਉਹਨੂੰ ਸਮਝਾ ਲਓ ਫਿਰ।
ਨਹੀਂ, ਥੋੜਾ ਲੜਿਆ ਕਰੋ।
ਘੱਟ ਲੜੇ।
ਇਸ਼ਕਾ, ਜਾ ਉੱਪਰ ਜਾ ਕੇ ਵੇਖ ਚਾਚੀ ਤਿਆਰ ਹੋਈ ਹੈ ਕਿ ਨਹੀਂ ਹਜੇ ਤਿਆਰ ਹੋਈ।
ਹਾਂਜੀ ਵੱਡੀ ਮੰਮਾ।
ਜਾ ਮੇਰਾ ਬੱਚਾ।
ਚਾਚੂ ਦੀ ਚਮਚੀ।
ਚੁੱਪ ਕਰ ਜਾ।
ਤੈਨੂੰ ਤੂੰ ਮੇਰੇ ਨਾਲ ਜਰਾ ਅੰਦਰ ਆ ਕਾ, ਤੂੰ ਤੇ ਗੱਲ ਸੁਣ ਖਾ ਮੇਰੀ।
ਓਹੋ ਮੰਮੀ, ਨਵੀਂ ਸ਼ਰਟ ਆ, ਵੱਟ ਪਾ ਦੋਗੇ ਤੁਸੀਂ, ਹੋ ਗਈ ਗਿਆ ਵਾ।
ਵੱਟ ਤੇ ਤੇਰੇ ਨਾ ਪਏ ਨਹੀਂ, ਮੈਂ ਕੱਢਣੇ ਨਹੀਂ ਹੁਣ।
ਕਿਉਂ, ਕੀ ਹੋਇਆ ਹੁਣ?
ਨਾ ਵੇ, ਤੂੰ ਤਾਂ ਕਹਿੰਦਾ ਸੀ ਮੈਂ ਵਿਆਹ ਹੋਣ ਨਹੀਂ ਦੇਣਾ, ਤੇ ਉਹ ਤੇ ਗਾਨੇ ਵੀ ਖੇਡੇ ਜਾਂਦੇ ਪਏ ਨੇ।
ਉਹ ਮੰਮੀ, ਉਹੀ ਤੇ ਮੈਨੂੰ ਸਮਝ
ਮੋਰੋ ਤੇਰੇ ਮੂੰਹ ਤੇ ਇੱਕ ਚਪੇੜ।
ਉਹ ਮੰਮੀ, ਮੇਰੀ ਤਾਂ ਸੁਣੋ, ਜਿੰਨਾ ਕੁਝ ਮੈਂ ਕਰਕੇ ਆਇਆ ਸੀ ਨਾ, ਵਿਆਹ ਤੇ ਆ ਹੋਣਾ ਹੀ ਨਹੀਂ ਚਾਹੀਦਾ ਸੀ।
ਹੂੰ।
ਪ-
ਤੂੰ ਬਸ ਇਹੀ ਕੁਛ ਕਰਦਾ ਰਹੀ।
ਨਹੀਂ, ਇੱਕ ਮਿੰਟ, ਨਾਲੇ ਪਤਾ ਨਹੀਂ ਕੀ ਕਰਕੇ ਆਇਆ, ਸਾਡੇ ਤਾਂ ਕੁਛ ਪੱਲੇ ਨਹੀਂ ਪੈਣ ਦੇ ਤੇਰੀ ਗੱਲਾਂ।
ਉਹ ਮੰਮੀ,
ਨਹੀਂ, ਕੱਖ ਨਹੀਂ ਕਰ ਸਕਦਾ।
ਉਹ ਮੰਮੀ, ਮੈਂ ਬਥੇਰਾ ਕੁਝ ਕੀਤਾ ਵਾ, ਤੁਹਾਨੂੰ ਆਪਣੇ ਮੁੰਡੇ ਤੇ ਯਕੀਨ ਨਹੀਂ?
ਪਹਿਲੇ ਸੀਆ, ਹੁਣ ਤੇ ਮੈਨੂੰ ਤੇਰੇ ਤੇ ਪੂਰਾ ਯਕੀਨ ਨਹੀਂ ਹੋਏਗਾ।
ਓਹੋ ਮੰਮੀ, ਛੱਡੋ ਪਰਾਂ, ਮੇਰੀ ਗੱਲ ਸੁਣੋ, ਹਲੇ ਗਾਣੇ ਖੇਡੇ ਆ ਨਾ, ਅੱਗੇ ਅੱਗੇ ਵੇਖਿਓ ਮੈਂ ਕੀ ਕਰਦਾ।
ਹੂੰ ਹੂੰ। ਲੈ,
ਤੂੰ ਜੋ ਹੁਣ ਕੀਤਾ ਹੀ ਨਾ, ਤੇ ਅੱਗੋਂ ਵੀ ਤੂੰ ਉਹੀ ਕੁਛ ਕਰਨਾ।
ਇਹਨੇ ਬਸ ਖਲੋ ਕੇ ਐ ਐ ਹੀ ਕਰੀ ਜਾਣੀ।
ਮੈਂ ਮੁੱਛਾਂ ਹੀ ਤਾਂ ਕਰਨੀ ਆਉਂਦੀ ਆ ਤੈਨੂੰ, ਹੋਰ ਤੈਨੂੰ ਕੁਛ ਨਹੀਂ ਕਰਨਾ ਆਉਂਦਾ।
ਮੋਰੋ ਇੱਕ ਬੰਦੇ ਟੂਈ ਤੇ। ਚੁੱਪ ਕਰਕੇ ਹੁਣ ਬਹਿ ਜਾ, ਬੰਦਾ ਬਣ ਕੇ। ਕੱਖ ਨਹੀਂ ਕਰਨ ਜੋਗਾ ਹੈਗਾ, ਗੱਲਾਂ ਇੰਜ ਮਾਰਦਾ ਫੜੀਆਂ ਜਿਵੇਂ ਪਤਾ ਨਹੀਂ ਕੀ ਦਿੱਲੀ ਜਿੱਤ ਆਇਆ। ਚੱਲ।
ਸ਼ਰਮ ਕਰ ਥੋੜੀ ਜਿਹੀ, ਤੇਰੇ ਆਸਰੇ ਅਸੀਂ ਵੀ ਉੱਦਾਂ ਹੀ ਰਹਿ ਗਏ।
ਉਹ ਕੋਈ ਨਹੀਂ, ਕੋਈ ਨਹੀਂ, ਕਰੀ ਜਾਓ ਗੱਲਾਂ। ਜਦੋਂ ਹੁਣ ਮੇਰੀ ਅਗਲੀ ਸਕੀਮ ਕਾਮਯਾਬ ਹੋਈ ਨਾ, ਤੂੰ ਹੀ ਕਹਿਣਾ ਵਾ, ਸਾਹਿਲ ਤੇਰੇ ਵਰਗਾ ਸਮਾਰਟ ਬੰਦਾ ਤੇ ਕੋਈ ਹੈ ਹੀ ਨਹੀਂ ਘਰ 'ਚ। ਵੇਖੀ ਜਾਇਓ ਹੁਣ।
ਚਰਨਜੀਤ ਪੁੱਤ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਇੰਨੇ ਸੋਹਣੇ ਸੰਗ ਮਿਲਾਏ ਆ।
ਭਾਬੀ ਜੀ, ਧੰਨਵਾਦ ਕਰਨਾ ਤੇ ਇਹਨਾਂ ਦਾ ਕਰੋ।
ਧੰਨਵਾਦ ਤੁਹਾਡਾ ਵੀ।
ਬੀਜੀ, ਮੇਰਾ ਧੰਨਵਾਦ ਕਾਹਦਾ, ਧੰਨਵਾਦ ਉਹ ਪਰਮਾਤਮਾ ਦਾ ਕਰੋ ਜਿੰਨਾ ਜੋੜੀਆਂ ਰਲਾਈਆਂ, ਜਿੰਨਾ ਮੇਲ ਕਰਾਏ। ਮੈਂ ਕੌਣ ਹੁੰਨੀ ਆ?
ਇਹ ਤੇ ਇਹ ਤੇ ਗੱਲ ਸਹੀ ਹੈ, ਜੋੜੀਆਂ ਤੋਂ ਉੱਪਰੋਂ ਹੀ ਬਣ ਕੇ ਆਉਂਦੀਆਂ।
ਉੱਪਰੋਂ ਬਣ ਕੇ ਆਈਆਂ। ਚਲੋ ਫਿਰ ਭਾਬੀ ਜੀ, ਗਾਨੇ ਖਡਾਓ, ਮੈਂ ਵੀ ਫਿਰ ਜਾਣਾ ਆ।
ਹਾਂ ਚਲੋ, ਅਹ ਸਿਮਰਨ ਬੇਟਾ, ਬੱਚੇ ਆਓ ਇੱਧਰ ਤੇ ਖਿਲਾਓ ਗਾਨੇ ਫਿਰ ਆ ਕੇ।
ਜੀ। ਹਾਂਜੀ ਹਾਂਜੀ, ਬਸ ਸਾਰੀ ਤਿਆਰੀ ਹੋ ਗਈ ਹੈ।
ਆਇਓ। ਮੰਜੂ ਕਿੱਥੇ ਹੈ?
ਉਹ ਵੀ ਆ ਵੇਖੋ ਨਾਲ ਹੀ ਹੈ।
ਹਾਂ, ਮੰਜੂ ਨੂੰ ਲੈ ਕੇ ਆਓ ਨਾਲ ਫਿਰ।
ਠੀਕ ਹੈ ਜੀ। ਬੀਜੀ, ਦੱਸੋ ਹੁਣ ਕਿਵੇਂ ਕਰੀਏ?
ਇਹ ਭੂਆ ਦੱਸੇਗੀ। ਚਰਨਜੀਤ, ਦੱਸ ਕਿਸ ਤਰ੍ਹਾਂ ਕਢਾਣੇ ਆ।
ਪਹਿਲਾਂ ਕਿਰਨ ਤੂੰ ਖੋਲ ਗਾਨੇ।
ਅੰਗੂਠੀ ਵੀ ਤੇ ਪਾਣੀ ਹੈ ਨਾ।
ਆਹ ਪਹਿਲਾਂ ਗਾਨੇ ਖੋਲਣ ਨਾ, ਫਿਰ ਗਾਨੇ ਖੋਲ ਕੇ ਤੇ ਵਿੱਚ ਲ- ਕੱਚੀ ਲੱਸੀ ਦੇ ਪਾਉਣਗੇ ਨਾ, ਫਿਰ ਖੇਡਣਗੇ।
ਫੇਰ ਬਾਅਦ ਵਿੱਚ। ਚਲ।
ਪਹਿਲਾਂ ਖੋਲੋ ਗਾਨੇ।
ਕਿਰਨ, ਖੋਲੋ ਇੱਕ ਦੂਜੇ ਦਾ ਗਾਨਾ।
ਹਾਂ। ਗਾਨੇ ਖੋਲ ਪਿਆਰੀਏ ਨੀ ਤੇਰਿਆਂ ਦੇਰਾਂ ਬੱਧੇ ਦੇਰਾਂ।
ਸਿਮਰਨ, ਗਾਨੇ ਖੁੱਲ ਗਏ, ਕਢਾਓ ਨਾ।
ਠੀਕ ਹੈ।
ਕੀ ਕਰਨਾ ਹੈ ਤੁਹਾਨੂੰ?
ਲਿਆ ਦੇ।
ਫੜਾਵਾਂ?
ਆ ਲੈ ਮੰਜੂ।
ਲਿਆਓ।
ਤੂੰ ਖੜਾ।
ਠੀਕ।
ਆ ਚੱਕ ਲਾ। ਆਹੋ, ਆ ਪਲੇਟਾਂ ਪਾਸ ਕਰ ਲਓ ਹੁਣ।
ਖਾ ਲਾਂ ਮੈਂ?
ਨਹੀਂ, ਕੋਈ ਨਹੀਂ, ਤੈਨੂੰ ਖਵਾ ਦਿੰਨੇ, ਨਿਕਾਲੀ ਨਾ ਕਰ। ਚਲ ਮੰਜੂ, ਖੜਾ ਨੇ।
ਚੱਲ।
ਕੀ ਕਰਨਾ?
ਠੀਕ ਆ ਲੱਭਣਾ ਵਿੱਚ
ਹੱਥ ਪਾ ਕੇ ਇਸ ਤਰ੍ਹਾਂ ਕੱਢੋ, ਜਿਹੜਾ ਠਿੱਪਾ ਦੱਸਦਾ ਜਿੱਤ ਲਏਗਾ, ਉਹ ਸਮਝੋ ਜਿੱਤ ਗਿਆ।
ਡਨ।
ਲੈ ਚਾਚੀ ਹਾਰ ਗਈ।
ਹਾਏ।
ਚਾਚੀ ਜਿੱਤ ਗਈ।
ਸੀਮਾ, ਚੱਲ ਫਿਰ ਚੱਲੀਏ।
ਹਾਂਜੀ, ਚਲੋ।
ਬੈਠੋ ਭਾਜੀ, ਦਸ ਮਿੰਟ ਠਹਿਰ ਕੇ ਚੱਲ ਜਾਓ।
ਚੱਲੀਏ, ਬੜਾ ਬੜਾ ਟਾਈਮ ਹੋ ਗਿਆ।
ਰੋਟੀ ਬਣੀ, ਰੋਟੀ ਤੇ ਖਾ ਜਾਓ।
ਨਹੀਂ ਭਾਜੀ, ਬਸ।
ਚੰਗਾ ਮਾਸੀ ਜੀ, ਸਾਨੂੰ ਛੁੱਟੀ ਦਿਓ ਹੁਣ।
ਨਹੀਂ ਪੁੱਤ, ਠਹਿਰੋ ਠਹਿਰੋ ਜੀ।
ਮੂੰਹ ਮਿੱਠਾ ਕਰੋ
ਭੇਜਣੇ ਆ ਤੁਹਾਨੂੰ। ਮੂੰਹ ਮਿੱਠਾ ਕਰਾਓ ਪਹਿਲਾਂ ਸਾਰੇ।
ਮੰਜੂ, ਮੂੰਹ ਮਿੱਠਾ ਕਰਾ।
ਫੜ ਕੇ ਲੈ ਬੇਟਾ, ਲੈ ਗੋਲਡੀ ਪੁੱਤ। ਚਲੋ।
ਚਲੋ ਉੱਠ।
ਤੇ ਸਿਮਰਨ ਪੁੱਤ, ਵਹੁਟੀ ਨੂੰ ਉੱਧਰ ਬਿਠਾਓ ਤੇ ਪਾਣੀ ਪਾਓ ਬੂਟੀਆਂ ਦੇ ਵਿੱਚ।
ਠੀਕ ਹੈ ਜੀ। ਚਲੋ।
ਇੱਕ ਮਿੰਟ, ਗੱਲ ਸੁਣਿਓ ਮੇਰੀ।
ਦੱਸੋ।
ਹਾਂਜੀ।
ਕੁੜੀ ਤੁਹਾਡੀ ਬਹੁਤ ਚੰਗੀ ਹੈ, ਸਿਆਣੀ ਹੈ।
ਬਹੁਤ ਸਿਆ ਵਧੀਆ ਹੈਗੀ ਨਾਲੇ।
ਹਾਂਜੀ ਹਾਂਜੀ, ਸਿਆਣੀ ਤੇ ਆਪੇ ਹੋਣਾ, ਉਮਰ ਇੰਨੀ ਕਰਵਾ ਲਈ ਜੇ, ਵਿਆਹ ਹੀ ਨਹੀਂ ਕਰਵਾਉਂਦੀ, ਇੰਨੀ ਉਮਰ ਹੋ ਗਈ ਆ ਤੇ ਸਿਆਣਾ ਤੇ ਬੱਚਾ ਆਪੇ ਹੋ ਜਾਂਦਾ ਵਾ।
ਨਾ ਤੁਹਾਨੂੰ ਹੁਣ ਤੱਕ ਇਹਦੇ ਵਾਸਤੇ ਕੋਈ ਮੁੰਡਾ ਨਹੀਂ ਸੀ ਲੱਭਿਆ?
ਨਹੀਂ ਨਹੀਂ, ਮੁੰਡਾ ਤਾਂ ਕੀ ਲੱਭਣਾ, ਪਰ ਗੋਲਡੀ ਵਰਗਾ ਨਹੀਂ ਨਾ ਸਾਨੂੰ ਮੁੰਡਾ ਲੱਭਿਆ ਹੈਗਾ।
ਹਾਂ, ਇਹ ਤਾਂ ਗੱਲ ਹੈ।
ਨਹੀਂ, ਭਰਜਾਈਆਂ ਨਾਲੇ ਸ਼ੌਂਕ ਹੁੰਦਾ ਨਾ ਕਿ ਵਧੀਆ ਹੋਵੇ
ਹਾਂ, ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਆ ਵੀ ਨੌਕਰੀ ਕਰਦੀ ਹੈ ਕਿਰਨ, ਤੇ ਇਹ ਨਾ ਹੋਵੇ ਵੀ ਨੌਕਰੀ ਕਰਦੀ ਹੈ ਤੇ ਕਦੀ ਉੱਧਰ ਤੁਰੀ ਫਿਰੇ ਤੇ ਕਦੀ ਉੱਧਰ। ਪਤਾ ਕੀ, ਟਾਈਮ ਸਿਰ ਘਰ ਨਹੀਂ ਹੁੰਦੀ, ਖਿੱਚ ਕੇ ਰੱਖਿਓ।
ਅੱਛਾ।
ਹਾਂ, ਇਹ ਨਾ ਨਾ ਹੋਏ ਪਾਈ ਜੁੱਤੀ ਤੇ ਚੱਲ ਪੇਕੇ। ਉੱਥੇ ਤੇ ਘਰ ਮੈਂ ਟੋਕਦੀ ਰਹਿੰਦੀ ਹੁੰਦੀ ਆ, ਫੋਨ ਕਰਦੀ ਰਹਿੰਦੀ ਹੁੰਦੀ ਆ, ਘਰ ਹੀ ਆਈ ਸਿੱਧੀ। ਪਰ ਨਾ, ਇਹਨੂੰ ਤਾਂ ਸ਼ੋਪਿੰਗ ਦਾ ਬੜਾ ਜੇ, ਕਦੀ ਕੋਈ ਚੀਜ਼ ਲੈਣ ਚਲ ਜਾਂਦੀ, ਕਿਤੇ ਕੋਈ ਚੀਜ਼ ਲੈਣ ਚਲ ਜਾਂਦੀ ਆ, ਤੇ ਕੰਮ ਕਹਿ ਕਹਿ ਕੇ ਕਰਵਾਉਣਾ ਪੈਂਦਾ ਹੈ। ਹੁਣ ਤੁਸੀਂ ਜਠਾਣੀਆਂ ਜੇ ਦੋਵੇਂ ਜਾਣੀਆਂ, ਮੈਂ ਕਿਹਾ ਚੱਲ ਮੈਂ ਤੁਹਾਨੂੰ ਦੱਸਦਾ, ਥੋੜੀ ਜਿਹੀ ਨਾ ਇਹਦੀ ਲਗਾਮ ਖਿੱਚ ਕੇ ਰੱਖਿਓ।
ਵਾਹ ਵਾਹ, ਟਾਈਮ ਤੇ ਹੀ ਦੱਸਣ ਲੱਗੀ ਫਿਰ।
ਹਾਂ, ਬਸ ਮੈਂ ਕਿਹਾ ਹੁਣ ਮੈਂ ਚੱਲ ਜਾਣਾ ਤੇ ਫਿਰ ਮੇਲ ਸਬੱਬਾਂ ਨਾਲ ਹੀ ਹੋਣੇ ਹੋਣੇ ਆ।
ਚਲੋ ਕੋਈ
ਚਲੋ, ਬੜਾ ਚੰਗਾ ਕੀਤਾ ਜਿਹੜਾ ਤੁਸੀਂ ਦੱਸਤਾ ਹੈ।
ਹਾਂ ਹਾਂ।
ਤੇ
ਤੇ ਵੈਸੇ ਬੜੀ ਚੰਗੀ ਆ, ਸੁਭਾਅ ਦੀ ਬਹੁਤ ਵਧੀਆ ਵਾ, ਸੁਭਾਅ ਵੱਲੋਂ ਨਾ ਤੁਸੀਂ ਫਿਕਰ ਕਰੋ, ਕਮਾਉਂਦੀ ਵੀ ਬੜਾ ਜੇ।
ਤਨਖਾਹ ਵਾਧੂ ਲਿਆਂਦੀ ਆ ਤੇ ਖਰਚ ਜਰਾ ਹਿਸਾਬ ਦਾ ਕਰਵਾਇਓ। ਤਨਖਾਹ ਹੱਥ 'ਚ ਰੱਖੋਗੇ ਨਾ ਤੇ ਹਿਸਾਬ ਦਾ ਹੀ ਖਰਚ ਕਰੇਗੀ, ਨਹੀਂ ਤੇ ਫਿਰ।
ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਨੀ। ਚਲੋ ਆ ਜਾਓ ਬਾਹਰ।
ਚਲੋ ਮੈਂ ਚੱਲਾਂ ਫਿਰ,
ਹਾਂ, ਕੋਈ
ਹਾਂ, ਠੀਕ ਹੈ।
ਠੀਕ ਹੈ।
ਗੱਲ, ਆਂਦੇ ਜਾਂਦੇ ਰਹਿਣਾ ਤੁਸੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਭੈਣ ਜੀ, ਕੀ ਕਹਿ ਗਈ ਇਹਦੀ ਭਰਜਾਈ?
ਇਹਦੀ ਭਰਜਾਈ ਤੇ ਸਾਰਾ ਕੁਝ ਦੱਸ ਗਈ ਆ।
ਆਪਣੇ ਆਪ ਹੀ ਉਹਨੇ ਦੱਸਤਾ ਈ, ਸਾਨੂੰ ਇੰਨੀ ਮਿਹਨਤ ਕਰਨ ਦੀ ਲੋੜ ਹੀ ਨਹੀਂ ਪੈਣੀ।
ਆਹੋ, ਵੀ ਇਹ ਹੈ ਜਾੜੂ ਜੇ ਉਹਦਾ ਕਿਆ।
ਉਜਾੜਨ ਦਵਾਂਗੇ ਤੇ ਉਜਾੜੇਗੀ।
ਉਹ ਕਹਿੰਦੇ ਤਨਖਾਹ ਤਨਖੂਹ ਜਿਹੜੀ ਲੈਂਦੀ ਆਪਣੀ ਜਾੜ ਛੱਡਦੀ, ਇਹ ਨਾ ਹੋਵੇ ਸਾਡੇ ਗੋਲੀ ਦਾ ਪੈਸਾ ਵੀ ਉਜਾੜੀ ਜਾਏ। ਭੈਣ, ਧਿਆਨ ਰੱਖਣਾ ਹੁਣ। ਤੇ ਰਸੋਈ 'ਚ ਉਹ ਕਹਿੰਦੀ ਕੰਮ ਨਹੀਂ ਕਰਦੀ ਤੇ ਕੰਮ ਲਾ ਕੇ ਰੱਖਣਾ ਹੀ।
ਨਹੀਂ, ਕੱਲ ਬੀਜੀ ਨਾਲ ਗੱਲ ਕਰ ਲਾਂਗੇ ਤੇ ਚੌਂਕੇ ਚੜਾ ਦਾਂਗੇ।
ਨਹੀਂ, ਤੂੰ ਰਹਿ ਦੇ, ਬੀਜੀ ਨਾਲ ਗੱਲ ਨਾ ਕਰ ਤੂੰ। ਕੋਈ ਗੱਲ ਨਹੀਂ, ਧਿਆਨ ਨਾਲ ਆਰਾਮ ਨਾਲ ਗੱਲ ਕਰਾਂਗੇ ਕਿ ਬੀਜੀ ਚੌਂਕੇ ਚਾੜਦੀ ਏ। ਤੂੰ ਕੋਈ ਕੰਮ ਜਿਹੜਾ ਵੀ ਕਰਨਾ ਇਹਦੇ ਕੋਲ ਹੀ ਕਰਾਉਣਾ ਹੀ। ਆਹੋ।
ਠੀਕ ਹੈ। ਤੁਸੀਂ ਨਾ ਉੱਪਰੋਂ ਉੱਪਰੋਂ ਕਹਿ ਦੇਣਾ ਕਿ ਮੰਜੂ ਰਹਿਣ ਦੇ, ਅਸੀਂ ਆਪੇ ਕਰ ਲਾਂਗੇ।
ਹਾਂ,
ਮੈਂ ਕਹਾਂਗੇ ਫੇਰ ਕੀ, ਸਾਡੀ ਛੋਟੀ ਦਰਾਣੀ, ਅਸੀਂ ਸਿਖਾਵਾਂਗੇ ਤੇ ਹੈਗਾ, ਬਹਾਨੇ ਬਹਾਨੇ ਸਿਰ ਵਾੜ ਲਾਂਗੇ।
ਆਹੋ। ਨਾਲੇ ਇਹਨੂੰ ਨਾਲੇ ਇਹਨੂੰ ਰਸੋਈ ਦਾ ਪਤਾ ਲੱਗੇਗਾ ਕਿਹੜੀ ਚੀਜ਼ ਕਿੱਥੇ ਪਈ। ਆਹੋ।
ਠੀਕ ਹੈ, ਚਲੋ ਆ ਜਾਓ।
ਕਿਰਨ,
ਹਾਂਜੀ।
ਆ ਜਾ ਯਾਰ, ਮੈਂ ਜਾਣਾ ਵਾ।
ਆਈ।
ਮੈਂ ਲੇਟ ਹੋਣ ਡਿਆ, ਵੇਖ ਗਿਆਰਾਂ ਵੱਜ ਗਏ ਆ।
ਆ ਗਈ, ਆ ਗਈ। ਹਾਂਜੀ, ਦੱਸੋ।
ਮੈਂ ਨਾ ਤੇਰੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਸੀ।
ਹਾਂਜੀ, ਕਰੋ। ਆਹ ਕੀ ਆ?
ਦੇਖ ਤੇ ਸਹੀ, ਚੰਗਾ ਲੱਗਾ?
ਬਹੁਤ ਸੋਹਣਾ ਮੰਗਲ ਸੂਤਰ,
ਹੂੰ।
ਬਹੁਤ ਸੋਹਣਾ। ਮੈਂ ਨਾ ਇਹ ਹੁਣੇ ਹੀ ਪਾ ਲੈਣੀ ਹੈ।
ਦੂਸਰੀ ਗੱਲ,
ਹਾਂਜੀ।
ਇੱਕ ਗੱਲ ਮੇਰੀ ਧਿਆਨ ਨਾਲ ਸੁਣੋ।
ਸਾਰੇ ਘਰ ਦੇ ਬਹੁਤ ਵਧੀਆ ਵਾ। ਜਿੰਨੇ ਇਸ ਚਾਰ ਦੀਵਾਰੀ 'ਚ ਰਹਿੰਦੇ ਨਾ, ਉਹ ਇੱਕ ਦੂਜੇ ਲਈ ਜਾਨ ਦੇਣ ਤੱਕ ਜਾਂਦੇ ਆ। ਠੀਕ ਹੈ, ਤੂੰ ਹਲੇ ਨਵੀਂ ਆ, ਤੈਨੂੰ ਹਲੇ ਸਿਸਟਮ ਦਾ ਨਹੀਂ ਪਤਾ, ਮੈਂ ਸਮਝ ਸਕਦਾ ਵਾਂ ਘਰ ਦਾ ਹੈ ਨਾ ਕੀ ਸਿਸਟਮ ਆ। ਲੇਕਿਨ ਆਪਾਂ ਇਹਨਾਂ ਦੇ ਵਿੱਚ ਉਸੇ ਤਰ੍ਹਾਂ ਰਹਿਣਾ ਵਾ। ਆਪਾਂ ਅੱਜ ਤੱਕ ਮੇਰੀਆਂ ਭਾਬੀਆਂ ਵਾ, ਇੰਨੀਆਂ ਚੰਗੀਆਂ ਵਾ, ਉਹਨਾਂ ਨੇ ਕਦੀ ਨਾ ਪਾੜ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਵਖਰੇਵਾਂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਤੇ ਕਿਰਨ, ਮੈਂ ਨਹੀਂ ਚਾਹੁੰਦਾ ਕਿ ਪਤਾ ਤੂੰ ਆਈ ਆ ਅਤੇ ਇਹ ਸਭ ਕੁਛ ਹੋਵੇ, ਕਿਉਂਕਿ ਫਿਰ ਸਾਰਾ ਜਿਹੜਾ ਨਾਮ ਆ ਨਾ, ਉਹ ਤੇਰੇ 'ਤੇ ਹੀ ਲੱਗਣਾ ਵਾ। ਠੀਕ ਹੈ, ਮੈਂ ਨਹੀਂ ਚਾਹੁੰਦਾ ਕਿ ਇਹੋ ਜਿਹੀ ਗੱਲ ਕਦੀ ਵੀ ਹੋਵੇ।
ਓਹੋ, ਇਸ ਗੱਲ ਦੀ ਤੁਸੀਂ ਟੈਨਸ਼ਨ ਨਾ ਲਓ। ਇਸ ਤਰ੍ਹਾਂ ਦਾ ਮੌਕਾ ਤੁਹਾਨੂੰ ਕਦੀ ਨਹੀਂ ਮਿਲੇਗਾ ਕਿ ਤੁਹਾਨੂੰ ਕੰਪਲੇਂਟ ਹੋਵੇ ਮੇਰੇ ਤੋਂ। ਨਾਲੇ ਵੱਡੇ ਪਰਿਵਾਰ ਦਾ ਤਾਂ ਮੈਨੂੰ ਸ਼ੁਰੂ ਤੋਂ ਹੀ ਬੜਾ ਸ਼ੌਂਕ ਸੀਗਾ ਕਿ ਵੱਡਾ ਪਰਿਵਾਰ ਹੋਵੇ, ਆਪਾਂ ਸਾਰੇ ਜਣੇ ਰਲ ਮਿਲ ਕੇ ਰਹੀਏ। ਤੇ ਇੱਥੇ ਤੇ ਸੁੱਖ ਨਾਲ ਸਾਰਾ ਸਾਰੇ ਜਣੇ ਬਹੁਤ ਵਧੀਆ ਤੇ ਪਰਿਵਾਰ ਵੀ ਵਧੀਆ ਹੈਗਾ ਵਾ। ਮੇਰੀ ਤੇ ਖੁਆਇਸ਼ ਪੂਰੀ ਹੋ ਗਈ ਵੱਡੇ ਪਰਿਵਾਰ ਵਾਲੀ।
ਚੰਗੀ ਗੱਲ ਆ ਕਿਰਨ, ਤੂੰ ਤੇ ਇਹ ਗੱਲ ਕਹਿ ਕੇ ਮੇਰੇ ਤੇ ਮਨ ਦਾ ਸੱਚੀ ਬੋਝ ਹੀ ਹੌਲਾ ਕਰਤਾ। ਮੈਨੂੰ ਸਭ ਤੋਂ ਵੱਡੀ ਟੈਨਸ਼ਨ ਇਸੇ ਗੱਲ ਦੀ ਸੀ, ਜਿਹੜੀ ਅੱਜ ਆਪਾਂ ਬੜੇ ਸੌਫਟਲੀ ਇੱਕ ਦੂਸਰੇ ਨਾਲ ਕਰਕੇ ਤੇ ਕਲੀਅਰ ਕਰ ਲਈ ਆ। ਤੇ ਲਿਆ ਹੁਣ ਮੈਨੂੰ ਮੇਰਾ ਪਰਸ ਫੜਾ ਤੇ ਨਾਲੇ ਉਹ ਕਾਰਡ ਵਾਲੀ ਡੱਬੀ ਫੜਾ ਤੇ ਗੱਡੀ ਦੀ ਚਾਬੀ ਦੇ, ਮੈਂ ਫਿਰ ਜਾਵਾਂ, ਹਨਾ।
ਚਲੋ ਠੀਕ ਆ, ਮੈਂ ਫੜਾ ਦਿੰਦੀ।
ਇੱਕ ਕੰਮ ਕਰ ਹੈ ਯਾਰ, ਮੈਨੂੰ ਚਾਹ ਦਾ ਕੱਪ ਹੀ ਪਿਆ ਦੇ ਇੱਕ, ਫੇਰ ਜਾਣਾ ਵਾ।
ਹਾਂਜੀ। ਹਜੇ ਤੇ ਮੈਨੂੰ ਘਰਦਿਆਂ ਨੇ ਚੌਂਕੇ ਨਹੀਂ ਚਾੜਿਆ, ਮੈਂ ਕਿਵੇਂ ਚਾਹ ਬਣਾ ਦਾਂ?
ਕਹਿੰਦਾ ਮਤਲਬ ਭਾਬੀ ਨੂੰ ਕਹਿ ਦੇ।
ਅੱਛਾ ਅੱਛਾ, ਭਾਬੀ ਜੀ ਨੂੰ ਮੈਂ ਕਹਿ ਦਿੰਨੀ ਆ, ਪਰ ਮੈਂ ਨਹੀਂ ਨਾ ਹਜੇ ਜਾ ਸਕਦੀ, ਜੇ ਮੈਂ ਗਈ ਹੁੰਦੀ।
ਹਾਂ ਹਾਂ। ਨਹੀਂ ਨਹੀਂ, ਮੈਂ ਕਹਿਣ ਦਾ ਮਤਲਬ ਇਹੋ ਹੀ ਸੀ।
ਚਲੋ ਠੀਕ ਆ, ਹੁਣ ਮੈਂ ਪਹਿਲਾਂ ਪਰਸ ਫੜਾਵਾਂ ਕਿ ਪਹਿਲਾਂ ਚਾਹ ਦੇਵਾਂ?
ਪਹਿਲੋਂ ਚਾਹ ਦੇ ਦੇ, ਫਿਰ ਪਰਸ ਫੜਾ ਲਈ।
ਚਲੋ ਠੀਕ ਆ।
ਚੱਲ ਯਾਰ, ਬੜੀ ਟੈਨਸ਼ਨ ਸੀ ਇਸ ਗੱਲ ਦੀ, ਪਰ ਬੜਾ ਵਧੀਆ ਢੰਗ ਨਾਲ ਗੱਲ ਹੋ ਗਈ। ਮਹਾਰਾਜ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ।